ਹੋਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਸੀਜ਼ਨ ਤੋਂ ਬਾਅਦ ਆਪਣੇ ਪਿੰਡ, ਯਾਨੀ ਕਿ ਪੰਜਾਬ ਪਹੁੰਚ ਗਏ ਹਾਂ। ਅੱਜ ਆਪਾਂ ਖੇਤ ਗੇੜਾ ਮਾਰਨ ਆਏ ਹੋਏ ਸੀ। ਕਣਕ ਬੀਜਤੀ ਆ, ਬਰਸੀਨ ਐਡਾ ਐਡਾ ਹੋ ਗਿਆ ਜੀ ਆਪਣਾ। ਕਣਕ ਦਾ ਇੱਕ ਕਿੱਲਾ ਇੱਕ ਉੱਗਿਆ ਨਹੀਂ ਸੀਗਾ, ਖੁਸ਼ਕ ਬੀਜਤੀ ਇਹਨਾਂ ਨੇ ਪਿੱਛੋਂ। ਤੇ ਹੁਣ ਪਾਣੀ ਲਾਇਆ ਉੱਤੋਂ, ਵੇਖੋ ਜੇ ਉੱਗ ਗਿਆ ਤਾਂ ਠੀਕ ਆ, ਨਹੀਂ ਦੁਬਾਰਾ ਬੀਜ ਦਿਆਂਗੇ। ਉਹ 11 ਝੋਨਾ ਸੀਗਾ ਪਰਲੇ ਪਾਸੇ, ਉਹ ਕਣਕ ਬਹੁਤ ਵਧੀਆ ਉੱਗੀ ਆ। ਆਹ ਅਜੇ ਥੋੜ੍ਹੇ ਦਿਨ ਹੀ ਹੋ ਗਏ ਬੀਜੀ ਨੂੰ। 26 ਝੋਨੇ ਵਾਲਾ ਘੇਰਾ ਸੀ, ਉਹ 31 ਝੋਨੇ ਵਾਲਾ ਘੇਰਾ ਵੀ ਉੱਗ ਗਿਆ ਆਪਣਾ ਕਣਕ ਦਾ। ਇਹ ਆਪਣਾ ਖੇਤ ਆ ਜੀ, ਚੈੱਕ ਕਰ ਲਓ। ਆਪਾਂ ਦਰਖਤ ਫੁੱਲ ਲਾਏ ਹੋਏ ਆ, ਵਾਤਾਵਰਨ ਨੂੰ ਪਿਆਰ ਕਰਨਾ ਚਾਹੀਦਾ। ਤੇ ਆਪਦੀ ਆਪਦੀ ਮੋਟਰ ਦੇ ਉੱਤੇ ਰੁੱਖ ਜ਼ਰੂਰ ਲਾਇਆ ਕਰੋ। ਰੁੱਖਾਂ ਦਾ ਆਪਣੇ ਜੀਵਨ ਦੇ ਵਿੱਚ ਬਹੁਤ ਮਹੱਤਵ ਆ। ਸੀਜ਼ਨ ਵਧੀਆ ਲੱਗ ਗਿਆ ਜੀ, ਮਸ਼ੀਨਾਂ ਆਪਾਂ ਢਾਹ ਆਂਦੀਆਂ ਉੱਥੇ। ਬਾਕੀ ਦੋ ਪੈਸੇ ਵੱਧ ਤੇ ਦੋ ਪੈਸੇ ਘੱਟ ਕੀ, ਸੁੱਖ ਸੁਖਾਣਾ ਸੀਜ਼ਨ ਲੱਗ ਜੇ, ਕੋਈ ਘਟਨਾ ਤੋਂ ਬੰਦਾ ਬਚਿਆ ਰਵੇ ਤਾਂ ਵਧੀਆ ਹੀ ਹੁੰਦਾ। ਤੇ ਸੀਜ਼ਨ ਆਪਣਾ ਫੁੱਲ ਵਧੀਆ ਹੀ ਲੱਗ ਗਿਆ ਪਰਮਾਤਮਾ ਦੀ ਕਿਰਪਾ ਦੇ ਨਾਲ। ਛੱਤੀਗੜ੍ਹ ਕਈ ਕੰਬਾਈਨਾਂ ਉੱਥੋਂ ਸ਼ੋਪਰੋਂ ਛੱਤੀਗੜ੍ਹ ਗਈਆਂ, ਆਪਾਂ ਤਾਂ ਨਹੀਂ ਅੱਜ ਤਾਈਂ ਗਏ ਜੀ ਛੱਤੀਗੜ੍ਹ। ਤੇ ਇਸ ਕਰਕੇ ਆਪਾਂ ਉੱਥੇ ਹੀ ਢਾਹ ਆਂਦੀਆਂ, ਕਿਉਂਕਿ ਛੱਤੀਗੜ੍ਹ ਤੇ ਦਤੀਆ ਏਰੀਆ ਵੀ ਡਬਰੇ ਬਹੁਤ ਝੋਨਾ ਖੜ੍ਹਾ ਏ। ਉੱਥੋਂ ਦਾ ਵੀ ਫੋਨ ਫਾਨ ਆਏ ਸੀਗੇ, ਪਰ ਗਏ ਨਹੀਂ। ਝੂਠ ਬਹੁਤ ਬੋਲਦੇ ਆ ਜੀ ਉੱਥੇ ਲੋਕ। ਇੱਕ ਤਾਂ ਖੇਤ ਗਿੱਲੇ ਹੁੰਦੇ ਆ ਤੇ ਦੂਜਾ ਝੂਠ ਬਹੁਤ ਜ਼ਿਆਦਾ ਚੱਲਦਾ, ਕਿਉਂਕਿ ਮਸ਼ੀਨਾਂ ਸਾਰੀਆਂ ਵਿਹਲੀਆਂ ਹੋ ਕੇ ਚਲੀਆਂ ਜਾਂਦੀਆਂ ਤੇ ਫਿਰ ਉੱਥੇ ਜ਼ਿਆਦਾ ਮਸ਼ੀਨਰੀ ਹੋਣ ਦੇ ਕਾਰਨ ਝੂਠ ਵੱਧ ਜਾਂਦਾ। ਇਸ ਕਰਕੇ ਆਪਾਂ ਕੈਂਸਲ ਕੀਤੇ। ਵੈਸੇ ਆਪਾਂ ਅੱਗੇ ਵੀ ਨਹੀਂ ਗਏ ਕਿਤੇ ਜੀ, ਬਸ ਇੱਥੋਂ ਕੁ ਤਾਈਂ ਹੀ ਆਪਾਂ ਸੀਜ਼ਨ ਲਾਉਂਦੇ ਹਾਂ। 2 ਕੁ ਮਹੀਨਿਆਂ ਦਾ ਟਾਰਗੇਟ, 2 ਮਹੀਨੇ 3 ਦਿਨਾਂ ਦੇ ਵਿੱਚ ਅਸੀਂ ਘਰੇ ਵਾਪਸ ਆ ਗਏ। ਤੇ ਬਸ ਇੰਨਾ ਕੁ ਹੀ ਆਪਣਾ ਸੀਜ਼ਨ ਹੁੰਦਾ ਏ। ਤੇ ਅੱਜ ਆਪਾਂ ਖੇਤ ਗੇੜਾ ਮਾਰਨ ਆਏ ਸੀ। 2-3 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਬਣਾਈ, ਕਿਉਂਕਿ ਰਸਤੇ ਦੇ ਵਿੱਚ ਗੱਡੀ ਚਲਾਉਣ ਵਾਲਾ ਮੈਂ ਇਕੱਲਾ ਹੀ ਸੀ। ਡਰਾਈਵਰ ਕੋਲੇ ਡਰਾਈਵਰੀ ਲਾਇਸੈਂਸ ਵੀ ਨਹੀਂ ਹੁੰਦਾ। ਆਪਣੇ ਜਿਹੜੇ ਕੰਬਾਈਨ 'ਤੇ ਡਰਾਈਵਰ ਹੁੰਦੇ ਆ, ਡਰਾਈਵਰੀ ਲਾਇਸੈਂਸ ਇਹਨਾਂ ਕੋਲੇ ਘੱਟ ਹੀ ਹੁੰਦੇ ਆ।
ਰੂਲ ਤਾਂ ਚਾਹੀਦੇ ਆ ਜੀ ਵੀ ਇਹ ਡਰਾਈਵਿੰਗ ਲਾਇਸੈਂਸ ਬਣਾਉਣ ਤੇ ਫੇਰ ਹੀ ਇਹਨਾਂ ਨੂੰ ਡਰਾਈਵਰ ਰੱਖੇ, ਪਰ ਡਰਾਈਵਰਾਂ ਦੀ ਘਾਟ ਹੋਣ ਦੇ ਕਾਰਨ ਰੱਖਣੇ ਪੈਂਦੇ ਆ। ਤੇ ਇਸ ਕਰਕੇ ਫਿਰ ਗੱਡੀ ਚਲਾਉਣ ਵਾਲੇ ਆਪਾਂ ਇਕੱਲੇ ਹੀ ਸੀ। ਦਿਨ ਰਾਤ ਆਪ ਵੀ ਚਲਾਈ, ਨੀਂਦਰਾ ਨੂੰਦਰਾ ਹੋ ਗਿਆ ਤੇ ਇਸ ਕਰਕੇ ਵੀਡੀਓ ਨਹੀਂ ਬਣੀ। ਮੈਂ ਕਿਹਾ ਚਲੋ ਅੱਜ ਖੇਤ ਗਏ ਆ ਤੇ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ ਤੇ ਨਾਲੇ ਆਪਾਂ ਵਿਖਾਉਂਦੇ ਤੁਹਾਨੂੰ ਆਪਣੀ ਕਣਕ। ਆਪਣੇ ਗੁਆਂਢੀਆਂ ਦੀ ਕਣਕ ਵੀ ਫੁੱਲ ਹਰੇਵਾਈ ਮਾਰ ਰਹੀ ਹੈ। ਤੇ ਚਲੋ ਹੋਰ ਦੋ ਚੌਂ ਦਿਨਾਂ ਨੂੰ ਸਾਰਿਆਂ ਦੀਆਂ ਕਣਕਾਂ ਹਰੇਵਾਈ ਮਾਰਨ ਲੱਗ ਜਾਣੀਆਂ। ਪਰਮਾਤਮਾ ਸੁੱਖ ਸੁੱਖਾਂ ਨਾਲ ਇਹਨਾਂ ਨੂੰ ਪੱਕਦੀਆਂ ਰੱਖੇ, ਹਰੇਕ ਦੇ ਘਰਾਂ 'ਚ ਸੁੱਖ ਸ਼ਾਂਤੀ ਬਣਾਈ ਰੱਖੇ। ਫਸਲਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਚਲੋ ਠੀਕ ਆ ਜੀ, ਆਪਣਾ ਅੱਜ ਦਾ ਵਲੋਗ ਇੰਨਾ ਕੁ ਆ। ਛੋਟਾ ਜਿਹਾ ਵਲੋਗ ਆਪਾਂ ਬਣਾਇਆ, ਕੋਈ ਖਾਸ ਮੁੱਦਾ ਵੀ ਨਹੀਂ ਸੀ ਕੋਈ ਵੀਡੀਓ ਬਣਾਉਣ ਦਾ। ਅੱਗ ਉੱਗ ਬਾਰੇ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਸੀ ਕਿ ਉੱਥੇ ਕੋਈ ਰੋਕ ਨਹੀਂ। ਬਾਕੀ ਡਰਾਈਵਰ ਜਿਹੜੇ ਆਪਣੇ ਨੂੰ ਭੱਜ ਕੇ ਆਏ ਆ, ਹੁਣ ਆਪਾਂ ਇੱਕ ਡਰਾਈਵਰ ਨਾਲ ਗੱਲ ਹੋਈ ਸੀ ਕਾਲੇ ਨਾਲ, ਉਹਦੀ ਆਪਣੇ ਕੋਲੇ ਰਿਕਾਰਡਿੰਗ ਵੀ ਹੈ। ਉਹ ਕਹਿੰਦਾ, ਬਾਈ ਜੀ ਮੈਂ ਤਾਂ ਨਵਾਂ ਸੀਗਾ ਤੇ ਮੈਨੂੰ ਤਾਂ ਇਹ ਕਹੀ ਹੈ ਬਸ ਨਹੀਂ ਚੱਲਣਾ ਚੱਲਣਾ, ਜੇ ਤੂੰ ਇਕੱਲਾ ਰਹਿ ਗਿਆ ਤੈਨੂੰ ਪਿੱਛੋਂ ਤੰਗ ਕਰਨਗੇ। ਕਹਿੰਦਾ ਮੈਨੂੰ ਤਾਂ ਡਰਾ ਕੇ ਹੀ ਲੈ ਆਏ ਇਹ। ਉਹਨੇ ਆਪਾਂ ਨੂੰ ਰਿਕਾਰਡਿੰਗ ਦੇ ਵਿੱਚ ਵੀ ਦੱਸਿਆ ਵੀ ਪੈਸੇ ਧੇਲੇ ਵੱਲੋਂ ਬਾਈ ਕੋਈ ਕਮੀ ਨਹੀਂ ਸੀ, ਪਰ ਇਹਨਾਂ ਦੇ ਡਰ ਦੇ ਨਾਲ ਹੀ ਮੈਨੂੰ ਨਵੇਂ ਨੂੰ ਪਤਾ ਨਹੀਂ ਸੀ ਤੇ ਮੈਨੂੰ ਇਹਨਾਂ ਦੇ ਨਾਲ ਆਉਣਾ ਪਿਆ। ਗਾਲਾਂ ਵੀ ਉਹਨੇ ਕੱਢੀਆਂ, ਕਹਿੰਦਾ ਮੇਰਾ ਵੀ ਅਗਾਂਹ ਦਾ ਵਿਸ਼ਵਾਸ ਖਰਾਬ ਕੀਤਾ ਇਹਨਾਂ ਬੰਦਿਆਂ ਨੇ। ਚਲੋ ਮਿਲਦੇ ਹਾਂ ਜੀ ਹੁਣ ਆਪਾਂ ਇਹਨਾਂ ਬੰਦਿਆਂ ਨੂੰ, ਫਿਰ ਆਪਾਂ ਇਹਨਾਂ ਦੀ ਵੀਡੀਓ ਬਣਾਵਾਂਗੇ ਵੀ ਕੀ ਕਾਰਵਾਈ ਆਪਾਂ ਕਰਵਾਉਂਦੇ ਇਹਨਾਂ 'ਤੇ। ਕਾਰਵਾਈ ਜ਼ਰੂਰ ਕਰਾਉਣੀ ਚਾਹੀਦੀ ਹੈ। ਅੱਜ ਆਪਣੇ ਨਾਲ ਕੀਤੀ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰਨਗੇ। ਚਲੋ ਬੰਦੇ ਨੂੰ ਕਿਸੇ ਮੁੱਦੇ 'ਤੇ ਜਾਂ ਕੋਈ ਗਾਲ ਮੰਦਾ ਕੱਢਦਾ ਜਾਂ ਕੋਈ ਲੜਾਈ ਝਗੜਾ ਫਿਰਦਾ ਹੋਵੇ, ਫਿਰ ਵੀ ਦੱਸ ਕੇ ਆਓ, ਕੋਈ ਕਸੂਰ ਕੱਢ ਕੇ ਆਓ ਬਈ ਤੂੰ ਗਲਤ ਆ ਬੰਦਾ, ਤੂੰ ਇੱਥੇ ਅਸੀਂ ਨਹੀਂ ਰਹਿਣਾ। ਉੱਥੇ ਆਪਾਂ ਇਕੱਲੇ ਤਾਂ ਹੁੰਦੇ ਨਹੀਂ। ਏਜੰਟ ਨਾਲ ਗੱਲ ਕਦੇ ਵੀ ਇਹ ਬੰਦਾ ਮਾਲਕ ਸਾਨੂੰ ਖਰਾਬ ਕਰਦਾ, ਅਸੀਂ ਚਲੇ ਜਾਣਾ, ਇਹਦੇ ਨਾਲ ਗੱਲ ਕਰੋ। ਕਮ ਸੇ ਕਮ ਇੱਥੇ ਜਦੋਂ ਤੁਸੀਂ ਆਓਗੇ ਤਾਂ ਏਜੰਟ ਨਾਲ ਗੱਲ ਤਾਂ ਕਰਵਾਉਣ ਜੋਗੇ ਹੋਵੋਗੇ, ਭਾਈ ਆਹ ਗੱਲ ਕਰ ਵੀ ਅਸੀਂ ਤਾਂ ਏਜੰਟ ਨੂੰ ਦੱਸਿਆ ਸੀਗਾ ਵੀ ਸਾਨੂੰ ਖਰਾਬ ਕਰਦਾ। ਚਲੋ ਠੀਕ ਹੈ ਜੀ, ਆਪਣੇ ਚੈਨਲ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।